ਮਾਸੂਮ ਬੱਚੀ ਹੈ।
ਬਾਈ, ਮੈਂ ਤੁਹਾਡੇ ਸਾਹਮਣੇ, ਮੈਂ ਪਹਿਲਾਂ ਐਲਾਨ ਕੀਤਾ ਸੀ ਕਿ ਮੈਂ ਸਿਰਫ 1 ਲੱਖ ਰੁਪਈਆ ਦਊਂਗਾ, ਹੈਨਾ, ਆਪਣੀ ਗੋਜਿਓਂ ਉਹਦੇ ਮਾਪੇ ਨੂੰ। ਪਰ ਮੈਂ ਅੱਜ ਆ ਵੀ ਤੁਹਾਡੇ ਐਲਾਨ ਕਰਦਾ ਕਿ ਉਹ ਬੱਚੀ ਦਾ ਸਾਰੀ, ਜਦ ਤੱਕ 18 ਸਾਲ ਦੀ ਨਹੀਂ ਹੁੰਦੀ, ਮੈਂ ਖਰਚਾ ਚੱਕੂ ਉਹਦਾ, ਇਹ ਜਿਹੜੀ ਕੁੜੀ ਆ।
ਜੈਸਮੀਨ ਦਾ। ਹਾਂ, ਜੈਸਮੀਨ।
ਮੈਂ ਆਪਣੀ ਧੀਆਂ ਹਾਰ ਉਹਦਾ ਖਰਚਾ ਚੱਕੂ ਜਦ ਤੱਕ ਉਹ ਜਵਾਨ ਨਹੀਂ ਹੁੰਦੀ। ਸਕੂਲ ਦਾ ਖਰਚਾ, ਫੀਸਾਂ ਮੇਰੇ ਤੋਂ ਕਰਾ ਲਵੇ।
ਪੱਕਾ ਦੇਖ ਲਓ।
ਮੈਂ ਕਿਹਾ ਜ਼ਬਾਨ ਕਰਦਾ, ਮੈਂ ਮਰਦ ਦਾ ਪੁੱਤ ਹਾਂ, ਜ਼ਬਾਨ ਕਰਦਾ।
ਮਤਲਬ ਮਤਲਬ
ਨਾ, ਨਾ, ਇਹ ਵਿਊਵਰਸ਼ਿਪ ਨਹੀਂ ਚਾਹੀਦੀ ਮੈਨੂੰ, ਮੈਨੂੰ ਤੁਹਾਡੀ ਵਿਊਵਰਸ਼ਿਪ ਨਹੀਂ ਚਾਹੀਦੀ। ਬਾਬੇ ਨਾਨਕ ਦੀ ਕਿਰਪਾ ਨਾਲ ਕਰੋੜਾਂ 'ਚ ਵਿਊ ਪੈਂਦੇ ਮੈਨੂੰ। ਲੋਕੀ ਮੇਰੇ ਸਿਰ ਤੋਂ ਵਿਊਵਰਸ਼ਿਪ ਚੱਕਦੇ, ਮੈਨੂੰ ਵਿਊਵਰਸ਼ਿਪ ਨਹੀਂ ਚਾਹੀਦੀ। ਮੈਂ ਤੁਹਾਨੂੰ ਇਹ ਵਾਅਦਾ ਕਰਦਾ, ਉਸ ਕੁੜੀ ਦਾ ਖਰਚਾ ਮੈਂ ਚੱਕੂ ਸਾਰੀ ਜ਼ਿੰਦਗੀ ਦਾ, ਜਿੰਨਾ ਵੀ ਉਹਦਾ ਸਕੂਲ ਦਾ ਖਰਚਾ ਆ, ਉਹਦੇ ਬੈਗਾਂ ਦਾ, ਉਹਦੇ ਹਰ ਚੀਜ਼ ਦਾ ਮੈਂ ਚੱਕੂ। ਜੇ ਨਾ ਚੱਕੂ, ਤੁਸੀਂ ਕੱਲ ਨੂੰ ਆ ਕੇ ਮੇਰੇ ਜੁੱਤੀਆਂ ਮਾਰਿਓ ਚੌਂਕ 'ਚ ਖੜਾ ਕਰਕੇ। ਆ ਬਿਆਨ ਤੁਹਾਡੇ ਕੋਲ ਪਏ ਆ।
ਮੈਂ ਕਿਸੇ ਨੈਗੇਟਿਵ ਹਾਂ, ਮੈਂ ਨੈਗੇਟਿਵ 'ਚ ਨਹੀਂ ਜਾਣਾ।
ਇਦਾਂ ਦੀ ਮਦਦ ਕਰੋ। ਜੇ ਕਰਨੀ ਹੈ ਤੇ ਇਦਾਂ ਦੀ ਮਦਦ ਕਰੋ।
ਦੇਖੋ, ਮੈਂ ਤੁਸੀਂ ਬਹੁਤ ਵਧੀਆ ਕੀਤਾ, ਮੈਂ ਤੁਹਾਨੂੰ ਐਪਰੀਸ਼ੀਏਟ ਕਰਦਾ, ਪਰ ਮੈਨੂੰ ਇੱਕ ਸਵਾਲ ਇੱਕੋ ਹੀ ਹੈ ਭਾਜੀ।
ਬੋਲੋ।
ਕਿ ਪ੍ਰਵਾਸੀਆਂ ਦਾ ਕੀ ਹੱਲ ਹੋਣਾ ਚਾਹੀਦਾ?
ਗੱਲ ਪ੍ਰਵਾਸੀਆਂ ਨਹੀਂ, ਪ੍ਰਵਾਸੀਆਂ ਦਾ ਹੱਲ ਹੈਗਾ।
ਕੀ ਹੱਲ ਹੈ?
ਕਿਉਂ ਹੱਲ ਨਹੀਂ? ਅਸੀਂ ਪ੍ਰਵਾਸੀ ਨਹੀਂ ਬਾਹਰਲੇ ਮੁਲਕਾਂ 'ਚ?
ਭਾਜੀ, ਫਿਰ ਜਦੋਂ, ਇੱਕ ਮਿੰਟ ਗੱਲ ਸੁਣੋ, ਜਦੋਂ ਤੁਸੀਂ, ਤੁਹਾਡੇ ਬੱਚੇ ਦੀ ਜਾਂ ਤੁਸੀਂ ਜਦੋਂ ਉੱਥੇ ਪੀਆਰ ਲੈਣੀ ਹੁੰਦੀ ਜਾਂ ਕਾਰਡ ਲੈਣਾ ਹੁੰਦਾ, ਤੁਹਾਡੀ ਉੱਥੇ ਕਲੀਅਰੈਂਸ ਮੰਗਦੇ ਨੇ ਪੀਸੀਸੀ? ਇੱਥੇ ਪੀਸੀਸੀ ਕਿਸੇ ਦੀ ਵੀ ਨਹੀਂ ਹੈਗੀ।
ਕੌਣ ਲੈਂਦਾ ਆ ਉੱਥੇ ਪੀਸੀਸੀ?
ਉੱਥੇ ਤੇ ਗਵਰਨਮੈਂਟ ਲੈਂਦੀ ਹੈ।
ਗਵਰਨਮੈਂਟ ਲੈਂਦੀ ਹੈ।
ਹਾਂਜੀ।
ਤੇ ਇੱਥੇ ਗਵਰਨਮੈਂਟ ਨਹੀਂ ਗੀ ਹੈਗੀ? ਇੱਥੇ ਪੰਚਾਇਤਾਂ ਨਹੀਂ ਗੀਆਂ?
ਇਹੀ ਤਾਂ ਗੱਲ ਹੈ ਨਾ।
ਵੀਕਨੈਸ ਸਾਡੀ ਹੈ, ਸਾਡੇ ਪੰਜਾਬੀਆਂ ਦੀ। ਜੇ ਤੁਸੀਂ ਉੱਥੇ ਇਲੀਗਲ ਇਮੀਗ੍ਰੈਂਟ ਜਾਂਦੇ ਹੋ ਨਾ, ਜਿੱਦਾਂ ਅਸੀਂ ਗਏ ਡੋਂਕੀਆਂ ਲਾ ਕੇ, ਏਦਾਂ ਕਰੋੜਾਂ ਲੋਕੀ ਜਾਂਦੇ ਡੋਂਕੀਆਂ ਲਾ ਕੇ, ਠੀਕ ਹੈ, ਪੇਪਰ ਉੱਥੇ ਜਾ ਕੇ ਰਜਿਸਟਰ ਕਰਦੇ, ਤੁਹਾਡੇ ਡੀਐਨਏ ਲੈਂਦੇ।